ਕੈਪਟਨ ਰੂਪ ਸਿੰਘ ਸਟੇਡੀਅਮ ਦੇ ਬਿਲਕੁਲ ਬਾਹਰ ਇੱਕ ਮੁੰਡਾ ਇੱਕ ਔਰਤ ਨੂੰ ਮਾਰ ਰਿਹਾ ਸੀ। ਬੇਰਹਿਮੀ ਦੇ ਨਾਲ ਉਸ ਦੇ ਢਿੱਡ, ਛਾਤੀ ਅਤੇ ਸਿਰ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ। ਇਹ ਦਰਦਨਾਕ ਘਟਨਾ ਦੀ ਵੀਡੀਓ ਨੂੰ ਨਾ ਸਿਰਫ ਉਸਨੇ ਖੁਦ ਆਪਣੀ ਅੱਖਾਂ ਦੇ ਨਾਲ ਕੋਲ ਬੈਠ ਕੇ ਦੇਖਿਆ, ਸਗੋਂ ਲੋਕਾਂ ਨੂੰ ਵੀ ਲਾਈਵ ਕਰਕੇ ਦਿਖਾਇਆ। ਆਪਣੇ ਫੋਨ ਦੇ ਵਿੱਚ ਲਾਈਵ ਹੋਣ ਤੋਂ ਬਾਅਦ ਉਹ ਦੱਸਦਾ ਹੈ ਕਿ ਇਹ ਮੇਰੀ ਪਤਨੀ ਹੈ, ਨੰਦਨੀ ਇਹਦਾ ਨਾਮ ਹੈ ਤੇ ਮੈਂ ਅਰਵਿੰਦ। ਇਸ ਵੀਡੀਓ ਦੇ ਵਿੱਚੋਂ ਬਹੁਤ ਕੁਝ ਪਤਾ ਲੱਗਿਆ, ਜਿਸ ਦੇ ਵਿੱਚ ਉਹ ਆਪਣੀ ਪਤਨੀ ਤੇ ਇਲਜ਼ਾਮ ਵੀ ਲਗਾਉਂਦਾ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਵੀ ਉਸਨੇ ਕਈ ਵੀਡੀਓਜ਼ ਨੂੰ ਵਾਇਰਲ ਕੀਤਾ ਸੀ। ਪਤਨੀ ਨੇ ਵੀ ਹਾਲਾਂਕਿ ਇੱਕ ਵੀਡੀਓ ਸਾਹਮਣੇ ਲਿਆਂਦੀ ਸੀ, ਜਿਸ ਦੇ ਵਿੱਚ ਆਪਣੇ ਪਤੀ ਦੇ ਉੱਪਰ ਇਲਜ਼ਾਮ ਲਗਾਏ ਸੀ। ਤਾਂ ਇਹ ਪੂਰਾ ਮਾਮਲਾ ਕੀ ਹੈ, ਪਹਿਲਾਂ ਉਹ ਸਮਝ ਲੈਂਦੇ ਹਾਂ ਕਿ ਇੱਕ ਸਟੇਡੀਅਮ ਦੇ ਬਾਹਰ ਇੱਕ ਮੁੰਡਾ ਇੱਕ ਕੁੜੀ ਨੂੰ ਮਾਰ ਰਿਹਾ ਸੀ। ਜਦੋਂ ਉਹ ਲਾਈਵ ਹੁੰਦਾ ਹੈ ਤਾਂ ਇਸ ਲਾਈਵ ਸਟ੍ਰੀਮ ਨੂੰ ਦੇਖ ਕੇ ਪੁਲਿਸ ਵਾਲੇ ਮੌਕੇ ਤੇ ਪਹੁੰਚ ਜਾਂਦੇ ਨੇ ਅਤੇ ਇਸ ਬੰਦੇ ਨੂੰ ਕਾਬੂ ਕੀਤਾ ਜਾਂਦਾ ਹੈ। ਜਦੋਂ ਇਹਨੂੰ ਪੁੱਛਿਆ ਜਾਂਦਾ ਹੈ ਕਿ ਹੋਇਆ ਕੀ ਹੈ ਇੱਥੇ, ਕਾਰਨ ਕੀ ਹੈ, ਕਿਉਂ ਇੰਨੀ ਬੇਰਹਿਮੀ ਕੀਤੀ ਜਾ ਰਹੀ ਹੈ ਤੇ ਲੋਕਾਂ ਨੂੰ ਵੀ ਦਿਖਾਈ ਜਾ ਰਹੀ ਹੈ, ਤਾਂ ਉਹ ਦੱਸਦਾ ਹੈ ਕਿ ਇਹ ਮੇਰੀ ਪਤਨੀ ਹੈ ਅਤੇ ਇਹ ਮੇਰੀ ਇੱਛਾ ਸੀ ਕਿ ਇਹ ਮੇਰੀ ਅੱਖਾਂ ਦੇ ਸਾਹਮਣੇ ਤੜਫ ਤੜਫ ਕੇ ਮਰੇ, ਪਰ ਪੁਲਿਸ ਨੇ ਮੈਨੂੰ ਹਿਰਾਸਤ ਦੇ ਵਿੱਚ ਲੈ ਲਿਆ ਤੇ ਮੈਂ ਉਸ ਨੂੰ ਮਰਦਾ ਹੋਇਆ ਨਹੀਂ ਦੇਖ ਪਾਇਆ। ਆਪਣੀ ਪਤਨੀ ਨੂੰ ਮਾਰਨ ਤੋਂ ਬਾਅਦ ਵੀ ਇਸ ਪਤੀ ਨੂੰ ਭੋਰਾ ਵੀ ਇੱਕ ਪਰਸੈਂਟ ਵੀ ਦੁੱਖ ਨਹੀਂ ਸੀ। ਦੋ ਹਜ਼ਾਰ ਬਾਈ ਦੇ ਵਿੱਚ ਇਹ ਕੁੜੀ ਮੁੰਡਾ ਸੋਸ਼ਲ ਮੀਡੀਆ ਤੇ ਦੋਵੇਂ ਜਾਣੇ ਮਿਲੇ ਸੀ ਅਤੇ ਦੋ ਹਜ਼ਾਰ ਤੇਈ ਦੇ ਵਿੱਚ ਜਾ ਕੇ ਇਹਨਾਂ ਨੇ ਵਿਆਹ ਕਰਵਾ ਲਿਆ ਸੀ, ਲਵ ਮੈਰਿਜ ਕਰਵਾਈ ਗਈ ਸੀ। ਇਹ ਕੁੜੀ ਇੱਕ ਪਾਰਲਰ ਦੇ ਵਿੱਚ ਕੰਮ ਕਰਦੀ ਸੀ, ਨੰਦਨੀ ਇਸ ਦਾ ਨਾਮ ਸੀ। ਸੋਸ਼ਲ ਮੀਡੀਆ ਤੇ ਦੋਵੇਂ ਜਾਣੇ ਇੱਕ ਦੂਸਰੇ ਨੂੰ ਫੋਲੋ ਕਰਨ ਲੱਗ ਪਏ, ਗੱਲਬਾਤ ਚੱਲੀ। ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਵਿਆਹ ਕਰਵਾਇਆ ਤਾਂ ਇਹ ਕੁੜੀ ਨੰਦਨੀ ਜਾਣਦੀ ਸੀ ਕਿ ਮੁੰਡਾ ਵਿਆਹਿਆ ਹੋਇਆ ਤੇ ਇਸ ਦਾ ਇੱਕ ਬੱਚਾ ਵੀ ਆ, ਤੇ ਇਧਰੋਂ ਨੰਦਨੀ ਵੀ ਪਹਿਲਾਂ ਵਿਆਹੀ ਹੋਈ ਸੀ ਅਰਵਿੰਦ ਨੂੰ, ਪਤੀ ਨੂੰ ਵੀ ਇਹ ਗੱਲ ਪਤਾ ਸੀ, ਨਵੇਂ ਪਤੀ ਨੂੰ। ਦੋਵੇਂ ਜਾਣੇ ਰਹਿ ਰਹੇ ਸੀ ਇਕੱਠੇ, ਪਰ ਦੋ ਹਜ਼ਾਰ ਚੌਵੀ ਆਂਦੇ ਆਂਦੇ ਦੋਵਾਂ ਦੇ ਰਿਸ਼ਤੇ ਦੇ ਵਿੱਚ ਖਟਾਸ ਆ ਗਈ। ਮੁੰਡੇ ਦੇ ਇਹ ਇਲਜ਼ਾਮ ਕਿ ਇਸ ਕੁੜੀ ਦੇ ਕਈ ਬੁਆਏਫਰੈਂਡਸ ਨੇ, ਇਹ ਕੱਪੜਿਆਂ ਦੀ ਤਰ੍ਹਾਂ ਮੁੰਡਿਆਂ ਨੂੰ ਬਦਲਦੀ ਹੈ, ਨਿੱਤ ਨਵੇਂ ਮੁੰਡੇ ਦੇ ਨਾਲ ਇਹ ਗੱਲਬਾਤ ਕਰਦੀ ਹੈ, ਘੁੰਮਦੀ ਹੈ। ਅਤੇ ਬੀਤੇ ਦਿਨਾਂ ਦੀ ਇੱਕ ਵੀਡੀਓ ਵੀ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਇਹ ਪਤਨੀ ਆਪਣੇ ਇੱਕ ਮੇਲ ਫਰੈਂਡ ਦੇ ਨਾਲ, ਇੱਕ ਮੁੰਡੇ ਦੋਸਤ ਦੇ ਨਾਲ ਇਹ ਇੱਕ ਬਰਥਡੇ ਸੈਲੀਬ੍ਰੇਟ ਕਰ ਰਹੀ ਸੀ ਤੇ ਉਸ ਵੀਡੀਓ ਨੂੰ ਵੀ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ ਜਾ ਰਿਹਾ। ਉਸ ਵੀਡੀਓ ਨੂੰ ਪਤੀ ਨੇ ਦੇਖ ਲਿਆ ਸੀ। ਪਤੀ ਦਾ ਕਹਿਣਾ ਸੀ ਕਿ ਇਹ ਆਪਣੇ ਦੋਸਤਾਂ ਦੇ ਨਾਲ, ਯਾਰਾਂ ਦੇ ਨਾਲ ਇਸ ਤਰ੍ਹਾਂ ਦੇ ਨਾਲ ਇੰਜੋਏ ਕਰ ਰਹੀ ਹੈ, ਖੁਸ਼ ਹੋ ਰਹੀ ਹੈ ਅਤੇ ਇਹੀ ਗੱਲ ਉਸ ਦੇ ਅੰਦਰ ਰੜਕਦੀ ਜਾ ਰਹੀ ਸੀ, ਜਿਸ ਦੇ ਕਰਕੇ ਉਹਨੇ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਪਹਿਲਾਂ ਆਪਣੀ ਪਤਨੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ ਅਤੇ ਉਸ ਸਮੇਂ ਪਤਨੀ ਦੇ ਵੱਲੋਂ ਪੁਲਿਸ ਦੇ ਕੋਲ ਜਾ ਕੇ ਰਿਪੋਰਟ ਲਿਖਾਈ ਗਈ। ਪੁਲਿਸ ਨੇ ਪਤੀ ਨੂੰ ਹਿਰਾਸਤ ਦੇ ਵਿੱਚ ਲਿਆ, ਤਿੰਨ ਮਹੀਨੇ ਉਹ ਜੇਲ੍ਹ ਦੇ ਵਿੱਚ ਰਿਹਾ। ਬਾਹਰ ਆ ਕੇ ਇਹਨਾਂ ਦੇ ਵਿੱਚ ਸਮਝੌਤਾ ਵੀ ਹੋ ਗਿਆ ਸੀ, ਪਰ ਹੁਣ ਦੋ ਹਜ਼ਾਰ ਪੱਚੀ ਚੱਲ ਰਿਹਾ ਹੈ ਤੇ ਇਸ ਦੇ ਵਿੱਚ ਤਾਂ ਜਿਹੜੀ ਬੇਰਹਿਮੀ ਇਸ ਪਤੀ ਦੇ ਵੱਲੋਂ ਪਤਨੀ ਦੇ ਨਾਲ ਕੀਤੀ ਗਈ ਹੈ, ਉਹ ਕਿਸੇ ਤੋਂ ਲੁਕੀ ਨਹੀਂ ਹੈ, ਕਿਉਂਕਿ ਇਸ ਬੰਦੇ ਨੇ ਖੁਦ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਪੂਰੀ ਘਟਨਾ ਦਿਖਾਈ ਹੈ। ਸਾਰੀਆਂ ਗੱਲਾਂ ਬਾਤਾਂ ਉਹ ਦੱਸ ਰਿਹਾ, ਪਰ ਨਾਲ ਹੀ ਹੁਣ ਉਹ ਪੁਲਿਸ ਨੂੰ ਗੁੰਮਰਾਹ ਕਰ ਰਿਹਾ।
ਪੁਲਿਸ ਦੇ ਕੋਲੋਂ ਜਦੋਂ ਇਹ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਜਿਹੜਾ ਤੇਰੇ ਕੋਲ ਹਥਿਆਰ ਹੈ ਤੂੰ ਉਹ ਲਿਆ ਕਿੱਥੋਂ, ਤਾਂ ਉਸ ਤੇ ਇਸ ਪਤੀ ਦਾ ਕਹਿਣਾ ਸੀ ਕਿ ਮੈਨੂੰ ਇਹ ਹਥਿਆਰ ਮੇਰੀ ਪਤਨੀ ਦੇ ਬੁਆਏਫਰੈਂਡ ਦੇ ਵੱਲੋਂ ਹੀ ਦਿੱਤਾ ਗਿਆ। ਉਸ ਦਾ ਕਹਿਣਾ ਸੀ ਕਿ ਮੈਂ ਉਹਨੂੰ ਬਚਪਨ ਤੋਂ ਜਾਣਦਾ ਅਤੇ ਉਹਨੇ ਹੀ ਇਹ ਸਾਰਾ ਪ੍ਰਬੰਧ ਮੈਨੂੰ ਲੈ ਕੇ ਦਿੱਤਾ, ਉਹਨੇ ਹੀ ਮੈਨੂੰ ਲੋਕੇਸ਼ਨਾਂ ਦੱਸੀਆਂ ਅਤੇ ਉਸੇ ਦੇ ਮਿਲੀ ਭੁਗਤ ਦੇ ਨਾਲ ਮੈਂ ਆਪਣੀ ਪਤਨੀ ਨੂੰ ਮਾਰ ਸਕਿਆ। ਉਹ ਜਾਣ ਬੁੱਝ ਕੇ ਇਸ ਬੁਆਏਫਰੈਂਡ ਨੂੰ ਫਸਾਉਣਾ ਚਾਹੁੰਦਾ ਹੈ ਕਿਉਂਕਿ ਉਸ ਦੀਆਂ ਵੀਡੀਓਜ਼ ਨੇ ਇਸ, ਇਸ ਪਤਨੀ ਦੇ ਨਾਲ ਗੱਲਬਾਤ ਚੱਲ ਰਹੀ ਸੀ ਦੋਵਾਂ ਦੀ, ਜਾਂ ਫਿਰ ਵਾਕਈ ਹੀ ਇਸ ਦੇ ਵਿੱਚ ਸੱਚਾਈ ਹੈ। ਪੁਲਿਸ ਇਸ ਦੀ ਜਾਂਚ ਕਰ ਰਹੀ ਹੈ, ਪਰ ਫਿਲਹਾਲ ਇਹੀ ਕਿਹਾ ਜਾ ਰਿਹਾ ਹੈ ਕਿ ਇਹ ਸ਼ਾਤਿਰ ਪਤੀ ਹੱਸ-ਹੱਸ ਕੇ ਪੁਲਿਸ ਦੇ ਨਾਲ ਗੱਲਾਂ ਕਰ ਰਿਹਾ ਹੈ। ਇਹਨੂੰ ਆਪਣੇ ਕੀਤੇ ਦਾ ਕੋਈ ਪਛਤਾਵਾ ਨਹੀਂ, ਆਉਣ ਵਾਲੇ ਭਵਿੱਖ ਦਾ ਵੀ ਕੋਈ ਡਰ ਨਹੀਂ ਅਤੇ ਇਹੋ ਜਿਹੀਆਂ ਕਹਾਣੀਆਂ ਸੁਣਾ ਰਿਹਾ ਇਹ ਪੁਲਿਸ ਨੂੰ ਕਿ ਉਹ ਵੀ ਨਿਤ ਦਿਨ ਪਰੇਸ਼ਾਨ ਹੋ ਰਹੇ ਨੇ ਇਸ ਦਾ ਰਿਮਾਂਡ ਲੈਣ ਤੋਂ ਬਾਅਦ ਕਿ ਆਖਿਰਕਾਰ ਇਹ ਆਖ ਕੀ ਰਿਹਾ। ਜਦ ਤੱਕ ਹੋਰ ਵੱਡੇ ਸਬੂਤ ਨਹੀਂ ਮਿਲ ਜਾਂਦੇ ਕਿ ਇਸ ਪੂਰੀ ਘਟਨਾ ਦੇ ਵਿੱਚ ਕੌਣ-ਕੌਣ ਸ਼ਾਮਿਲ ਹੈ, ਉਦੋਂ ਤੱਕ ਇਹੀ ਦੇਖਣਾ ਹੋਵੇਗਾ ਕਿ ਅਰਵਿੰਦ ਹੋਰ ਕੀ ਕੁਝ ਆਖਦਾ ਹੈ। ਇੱਕ ਪਤਨੀ ਦੇ ਨਾਲ, ਇੱਕ ਕੁੜੀ ਦੇ ਨਾਲ ਉਸਨੇ ਲਵ ਮੈਰਿਜ ਕਰਵਾਈ ਸੀ ਅਤੇ ਉਸ ਤੋਂ ਬਾਅਦ ਜਿਹੜਾ ਉਸ ਦਾ ਅੰਜਾਮ ਹੋਇਆ ਉਹ ਸੋਸ਼ਲ ਮੀਡੀਆ ਤੇ ਸਭ ਦੇ ਸਾਹਮਣੇ।
ਇੱਕ ਪ੍ਰੇਮ ਕਹਾਣੀ ਦਾ, ਇੱਕ ਪਤੀ ਪਤਨੀ ਦੇ ਰਿਸ਼ਤੇ ਦਾ ਬੇਹੱਦ ਹੀ ਦੁਖਦ ਅੰਤ ਹੋਇਆ ਤੇ ਸੋਸ਼ਲ ਮੀਡੀਆ ਤੇ ਇਹ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਲੋਕਾਂ ਦਾ ਗੁੱਸਾ ਵੀ ਫੁੱਟਿਆ, ਕਿਉਂਕਿ ਲਾਈਵ ਹੋ ਕੇ ਇੱਕ ਪਤੀ ਦੇ ਵੱਲੋਂ ਆਪਣੀ ਪਤਨੀ ਨੂੰ ਮਾਰ ਮੁਕਾਇਆ ਗਿਆ। ਪ੍ਰਸ਼ਾਸਨ ਤੋਂ ਸਵਾਲ ਪੁੱਛੇ ਜਾ ਰਹੇ ਨੇ ਅਤੇ ਨਾਲ ਹੀ ਇਸ ਪਤੀ ਨੂੰ ਲੋਕ ਨਿੰਦਾ ਕਰ ਰਹੇ ਨੇ, ਕਿਉਂਕਿ ਇਹ ਪਹਿਲਾਂ ਵੀ ਵਿਆਹਿਆ ਹੋਇਆ ਸੀ, ਨਾ ਤਾਂ ਉਸ ਵਿਆਹ ਦੇ ਵਿੱਚ ਇਹ ਖਰਾ ਉਤਰਿਆ ਤੇ ਨਾ ਹੀ ਦੂਜਾ ਵਿਆਹ ਕਰਵਾਉਣ ਤੋਂ ਬਾਅਦ ਨੰਦਿਨੀ ਦੇ ਨਾਲ। ਹਾਲਾਂਕਿ ਉਸ ਕੁੜੀ ਦੀਆਂ ਵੀ ਕੁਝ ਗਲਤੀਆਂ ਹੋ ਸਕਦੀਆਂ ਨੇ, ਪਰ ਜੋ ਕੁਝ ਇਸ ਪਤੀ ਦੇ ਵੱਲੋਂ ਕੀਤਾ ਗਿਆ ਉਹ ਬੇਹੱਦ ਹੀ ਨਿੰਦਣਯੋਗ ਹੈ। ਪਤੀ ਅਰਵਿੰਦਰ ਆਪਣੀ ਪਤਨੀ ਨੰਦਨੀ ਨੂੰ ਮਾਰਨ ਦੀ ਇੱਕ ਪੂਰੀ ਵੀਡੀਓ ਜਾਰੀ ਕਰਦਾ ਹੈ। ਸਰੇਆਮ ਹੀ ਉਸਨੇ ਫੇਸਬੁੱਕ ਤੇ ਲਾਈਵ ਹੋ ਕੇ ਆਪਣੀ ਪਤਨੀ ਨੂੰ ਤੜਪਾ ਤੜਪਾ ਕੇ ਮਾਰਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਟੀਅਰ ਫਾਇਰ ਕਰਨ ਤੋਂ ਬਾਅਦ ਇਸ ਮੁੰਡੇ ਨੂੰ ਗ੍ਰਿਫਤਾਰ ਕੀਤਾ ਅਤੇ ਇਸ ਦਾ ਰਿਮਾਂਡ ਵੀ ਹਾਸਿਲ ਕੀਤਾ। ਪੁਲਿਸ ਦੇ ਵੱਲੋਂ ਜਦੋਂ ਰਿਮਾਂਡ ਹਾਸਿਲ ਕੀਤਾ ਗਿਆ ਤਾਂ ਇਸ ਦੇ ਵਿਚਾਲੇ ਬੁਆਏਫਰੈਂਡ ਨੂੰ ਲੈ ਕੇ ਪਤੀ ਦੇ ਵੱਲੋਂ ਗੁੰਮਰਾਹ ਕੀਤਾ ਜਾ ਰਿਹਾ ਹੈ, ਉਲਝਾਇਆ ਜਾ ਰਿਹਾ ਹੈ। ਉਹ ਦੱਸਦਾ ਹੈ ਕਿ ਨੰਦਨੀ ਦੀ ਪੂਰੀ ਲੋਕੇਸ਼ਨ ਉਸਦੇ ਬੁਆਏਫਰੈਂਡ ਅੰਕੁਸ਼ ਪਾਠਕ ਦੇ ਵੱਲੋਂ ਦੱਸੀ ਜਾ ਰਹੀ ਸੀ। ਆਪਣੇ ਮੋਬਾਈਲ ਦੇ ਵਿੱਚ ਉਹ ਇੱਕ ਫੋਟੋ ਵੀ ਦਿਖਾਉਂਦਾ ਹੈ, ਜਿਸ ਦੇ ਵਿੱਚ ਅੰਕੁਸ਼ ਐਸਪੀ ਆਫਿਸ ਦੇ ਵਿੱਚ ਮ੍ਰਿਤਕਾ ਦੇ ਨਾਲ ਖੜਿਆ ਹੋਇਆ। ਲੇਕਿਨ ਜਦੋਂ ਪੁਲਿਸ ਨੇ ਫੋਟੋ ਦੀ ਡਿਟੇਲ ਕੱਢੀ ਤਾਂ ਘਟਨਾ ਵਾਲੇ ਦਿਨ ਦੀ ਉਹ ਨਹੀਂ ਸੀ। ਇਸੇ ਤਰ੍ਹਾਂ ਹੀ ਕਈ ਗੱਲਾਂ ਨੂੰ ਲੈ ਕੇ ਜਦੋਂ ਪੁਸ਼ਟੀ ਕੀਤੀ ਜਾ ਰਹੀ ਹੈ ਤਾਂ ਉਹ ਇੱਕ ਤੋਂ ਬਾਅਦ ਇੱਕ ਝੂਠ ਬੋਲ ਰਿਹਾ ਹੈ। ਪਿਛੋਰ ਦੇ ਪੁੱਟੀ ਪਿੰਡ ਦਾ ਰਹਿਣ ਵਾਲਾ, ਪੰਦਰਾਂ ਸਾਲ ਤੋਂ ਉੱਥੇ ਹੀ ਰਹਿ ਰਿਹਾ ਸੀ ਅਰਵਿੰਦ ਅਤੇ ਇਹ ਸਾਰੀ ਘਟਨਾ ਨੂੰ ਲੈ ਕੇ ਉਹ ਦੱਸਦਾ ਹੈ ਕਿ ਮੈਂ ਕਾਰਤੂਸ ਵੀ ਇਸੇ ਬੁਆਏਫਰੈਂਡ ਦੇ ਕੋਲੋਂ ਲਿਆ। ਪੁਲਿਸ ਨੇ ਦੋਨਾਂ ਦੀ ਗੱਲਬਾਤ, ਮੋਬਾਈਲ ਰਿਕਾਰਡ, ਲੋਕੇਸ਼ਨ ਖੰਗਾਲਣੇ ਸ਼ੁਰੂ ਕਰ ਦਿੱਤੇ ਨੇ।
ਤੇ ਸੋਮਵਾਰ ਨੂੰ ਰਿਮਾਂਡ ਇਸ ਦਾ ਪੂਰਾ ਹੋਇਆ। ਅਰਵਿੰਦ ਪੁਲਿਸ ਨੂੰ ਗੁੰਮਰਾਹ ਕਰਦਾ ਰਿਹਾ, ਕਈ ਵਾਰ ਗਲਤ ਗੱਲਾਂ ਦੱਸਦਾ ਰਿਹਾ, ਪੁਲਿਸ ਨੂੰ ਉਲਝਾਉਂਦਾ ਰਿਹਾ, ਜਿਸ ਦੇ ਚਲਦੇ ਹੋਏ ਇਸ ਦੇ ਹੋਰ ਰਿਮਾਂਡ ਦੀ ਵੀ ਜ਼ਰੂਰਤ ਪੈਣੀ ਹੈ। ਦੱਸ ਦਈਏ ਕਿ ਸ਼ੁੱਕਰਵਾਰ ਸ਼ਾਮ ਨੂੰ ਨੰਦਨੀ ਆਪਣੇ ਪਤੀ ਅਰਵਿੰਦ ਦੇ ਖਿਲਾਫ ਐਸਪੀ ਆਫਿਸ ਤੋਂ ਸ਼ਿਕਾਇਤ ਕਰਨ ਤੋਂ ਬਾਅਦ ਈ ਰਿਕਸ਼ਾ ਦੇ ਵਿੱਚ ਵਾਪਸ ਆ ਰਹੀ ਸੀ। ਇਸ ਸਮੇਂ ਉਸ ਦੇ ਨਾਲ ਉਸਦੇ ਦੋ ਦੋਸਤ ਅੰਕੁਸ਼ ਅਤੇ ਕੱਲੂ ਪੰਚਾਲ ਮੌਜੂਦ ਸੀ। ਦੋਵੇਂ ਹੀ ਕੈਪਟਨ ਰੂਪ ਸਿੰਘ ਸਟੇਡੀਅਮ ਦੇ ਸਾਹਮਣੇ ਅਰਵਿੰਦ ਨੇ ਜਦੋਂ ਉਹਨਾਂ ਨੂੰ ਰੋਕਿਆ ਤਾਂ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਕੱਟਾ ਦਿਖਾਉਂਦੇ ਹੋਏ ਉਹਨੇ ਨੰਦਨੀ ਨੂੰ ਈ ਰਿਕਸ਼ਾ ਤੋਂ ਨੀਚੇ ਉਤਾਰਿਆ ਅਤੇ ਫਿਰ ਗੋਲੀਆਂ ਚਲਾ ਦਿੱਤੀਆਂ। ਗੋਲੀ ਲੱਗਣ ਤੋਂ ਬਾਅਦ ਇਹ ਪਤਨੀ ਵਿੱਚ ਸੜਕ ਤੇ ਲਹੂ ਲੁਹਾਨ ਹੋ ਕੇ ਡਿੱਗ ਪਈ। ਪਤੀ ਅਰਵਿੰਦ ਦਾ ਦਿਲ ਫਿਰ ਵੀ ਨਹੀਂ ਪਸੀਜਿਆ। ਉਹਨੇ ਤੈਅ ਕਰ ਲਿਆ ਸੀ ਕਿ ਮੈਂ ਆਪਣੀ ਪਤਨੀ ਨੂੰ ਬੁਰੀ ਤਰ੍ਹਾਂ ਦੇ ਨਾਲ ਮਾਰਾਂਗਾ, ਇਹਨੂੰ ਜ਼ਿੰਦਾ ਨਹੀਂ ਛੱਡਣਾ। ਤੜਫਾ ਤੜਫਾ ਕੇ ਉਹ ਉਸ ਨੂੰ ਮਾਰਦਾ ਰਿਹਾ, ਨਾਲ ਵੀਡੀਓ ਬਣਾਉਂਦਾ ਰਿਹਾ, ਲਾਈਵ ਹੋ ਗਿਆ ਫੇਸਬੁੱਕ ਤੇ। ਪਰ ਉਹ ਚਾਹੁੰਦਾ ਸੀ ਕਿ ਮੈਂ ਇਸ ਨੂੰ ਆਖਰੀ ਦਮ ਤੱਕ ਦੇਖਾਂ ਜਦੋਂ ਇਹ ਦਮ ਤੋੜੇ, ਪਰ ਉਸ ਤੋਂ ਪਹਿਲਾਂ ਹੀ ਉੱਥੇ ਪੁਲਿਸ ਪਹੁੰਚ ਜਾਂਦੀ ਹੈ ਅਤੇ ਇਸ ਪਤੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਹੈ। ਦਿਨ ਦਿਹਾੜੇ ਇਸ ਪਤੀ ਦੇ ਵੱਲੋਂ ਆਪਣੀ ਪਤਨੀ ਨੂੰ ਮਾਰਿਆ ਗਿਆ ਹੈ ਅਰਵਿੰਦ ਦੇ ਵੱਲੋਂ। ਉਹਨੂੰ ਹੁਣ ਤੱਕ ਵੀ ਇਸ ਪੂਰੀ ਘਟਨਾ ਤੋਂ ਬਾਅਦ ਕੋਈ ਦੁੱਖ ਨਹੀਂ, ਕੋਈ ਪਛਤਾਵਾ ਨਹੀਂ, ਸਗੋਂ ਉਹ ਹੱਸਦਾ ਹੋਇਆ ਇਹੀ ਆਖ ਰਿਹਾ ਹੈ ਕਿ ਕਾਸ਼ ਉਹ ਮੇਰੇ ਸਾਹਮਣੇ ਮਰਦੀ। ਰੋਜ਼-ਰੋਜ਼ ਦੀ ਕਿਚਕਿਚ ਤੋਂ ਪਿੱਛਾ ਛੁੱਟ ਗਿਆ। ਮਲਾਲ ਬਸ ਇਸ ਗੱਲ ਦਾ ਹੈ ਕਿ ਉਹਨੇ ਮੇਰੇ ਸਾਹਮਣੇ ਦਮ ਨਹੀਂ ਤੋੜਿਆ। ਪਤੀ ਨੇ ਕਿਹਾ ਕਿ ਪਤਨੀ ਨੇ ਮੇਰਾ ਜੀਣਾ ਹਰਾਮ ਕਰ ਦਿੱਤਾ ਸੀ, ਰੁਪਿਆ, ਪੈਸਾ, ਗੱਡੀਆਂ ਸਭ ਹੜੱਪ ਲਿਆ ਸੀ। ਮੈਂ ਪਲ-ਪਲ ਮਰ ਰਿਹਾ ਸੀ ਜਦੋਂ ਕਿ ਉਹ ਹਰ ਦਿਨ ਨਵੇਂ-ਨਵੇਂ ਮੁੰਡਿਆਂ ਦੇ ਨਾਲ ਐਸ਼ ਕਰ ਰਹੀ ਸੀ। ਨੰਦਨੀ ਦਾ ਇੱਕ ਵੀਡੀਓ ਸਾਹਮਣੇ ਆਇਆ ਹੈ ਜਿਸ ਦੇ ਵਿੱਚ ਉਹ ਜਨਮਦਿਨ ਮਨਾ ਰਹੀ ਹੈ। ਬਰਥਡੇ ਸੈਲੀਬ੍ਰੇਸ਼ਨ ਦੀ ਇਹ ਸਾਰੀ ਵੀਡੀਓ ਹੈ। ਇੱਥੇ ਜੰਮ ਕੇ ਸਾਰੇ ਜਾਣੇ ਸੈਲੀਬ੍ਰੇਟ ਕਰ ਰਹੇ ਨੇ ਅਤੇ ਇਹ ਵੀਡੀਓ ਦੇਖਣ ਤੋਂ ਬਾਅਦ ਹੀ ਪਤੀ ਨੂੰ ਬੇਹੱਦ ਗੁੱਸਾ ਆਇਆ ਕਿ ਇਹ ਮੁੰਡਿਆਂ ਦੇ ਨਾਲ ਖੁਸ਼ ਕਿਵੇਂ ਆ। ਬਾਰਾਂ ਸਤੰਬਰ ਤੋਂ ਜਦੋਂ ਨੰਦਨੀ ਆਪਣੇ ਬੁਆਏਫਰੈਂਡ ਅੰਕੁਸ਼ ਦੇ ਨਾਲ ਉਸ ਪਤੀ ਦੇ ਖਿਲਾਫ ਸ਼ਿਕਾਇਤ ਦਰਜ ਕਰਵਾ ਕੇ ਐਸਪੀ ਆਫਿਸ ਤੋਂ ਵਾਪਸ ਆ ਰਹੀ ਸੀ, ਉਦੋਂ ਹੀ ਪਤੀ ਦੇ ਵੱਲੋਂ ਪਲਾਨ ਬਣਾਇਆ ਗਿਆ ਸੀ ਕਿ ਮੈਂ ਇਹਨੂੰ ਰਸਤੇ ਦੇ ਵਿੱਚ ਘੇਰ ਕੇ ਮਾਰਾਂਗਾ। ਇਸ ਨੇ ਪੂਰੀ ਘਟਨਾ ਨੂੰ ਬੜੇ ਹੀ ਤਰੀਕੇ ਦੇ ਨਾਲ ਤਰਤੀਬਵਾਰ ਤਰਤੀਬ ਅੰਜਾਮ ਦਿੱਤਾ ਹੈ। ਤੇਰਾਂ ਸਤੰਬਰ ਨੂੰ ਨੰਦਨੀ ਦੀ ਪੋਸਟਮਾਰਟਮ ਹੋਣ ਤੋਂ ਬਾਅਦ ਮ੍ਰਿਤਕ ਦੇਹ ਪਿਤਾ ਨੂੰ ਦੇ ਦਿੱਤੀ ਗਈ ਹੈ। ਹਾਲਾਂਕਿ ਜਦੋਂ ਇਸ ਕੁੜੀ ਦੇ ਮੌਤ ਦਾ ਪਤਾ ਲੱਗਿਆ ਤਾਂ ਨਾ ਤਾਂ ਇਸ ਨੂੰ ਇਸ ਦਾ ਸਹੁਰਾ ਪਰਿਵਾਰ ਲੈਣ ਦੇ ਲਈ ਤਿਆਰ ਸੀ ਅਤੇ ਨਾ ਹੀ ਪੇਕਾ ਪਰਿਵਾਰ। ਪਿਤਾ ਦਾ ਕਹਿਣਾ ਸੀ ਕਿ ਇਸ ਦੇ ਸਹੁਰੇ ਇਸ ਨੂੰ ਲੈਣਗੇ ਮ੍ਰਿਤਕ ਦੇਹ ਨੂੰ, ਪਰ ਉਹਨਾਂ ਦੇ ਵੱਲੋਂ ਜਵਾਬ ਦੇਣ ਤੋਂ ਬਾਅਦ ਇੱਕ ਦੋਸਤ ਜ਼ਰੂਰ ਅੱਗੇ ਆਉਂਦਾ ਨੰਦਨੀ ਦਾ, ਜੋ ਕਿ ਉਸ ਦਾ ਫਰੈਂਡ ਹੀ ਕਿਹਾ ਜਾ ਰਿਹਾ ਹੈ ਕਿ ਮੈਂ ਇਸ ਦਾ ਅੰਤਿਮ ਸੰਸਕਾਰ ਕਰਾਂਗਾ, ਪਰ ਪੁਲਿਸ ਨੇ ਕਿਹਾ ਕਿ ਬਲੱਡ ਰਿਲੇਸ਼ਨ ਦੇ ਵਿੱਚ ਹੀ ਮ੍ਰਿਤਕ ਦੇਹ ਦਿੱਤੀ ਜਾ ਸਕਦੀ ਹੈ ਕਿਸੇ ਨੂੰ, ਤਾਂ ਇਸ ਤੋਂ ਬਾਅਦ ਪਿਤਾ ਨੂੰ ਇਹ ਮ੍ਰਿਤਕ ਦੇਹ ਦਿੱਤੀ ਗਈ ਸੀ। ਤਿੰਨ ਸਾਲ ਪਹਿਲਾਂ ਹੀ ਸੋਸ਼ਲ ਮੀਡੀਆ ਤੇ ਪਿਆਰ ਸ਼ੁਰੂ ਹੋਇਆ ਸੀ ਅਤੇ ਉਸ ਤੋਂ ਬਾਅਦ ਇਹੋ ਜਿਹੀ ਨਫ਼ਰਤ ਕਿ ਇੱਕ ਪਤੀ ਆਪਣੀ ਪਤਨੀ ਨੂੰ, ਜਿਹੜੀ ਕਿ ਕਦੇ ਉਸ ਦੀ ਪ੍ਰੇਮਿਕਾ ਸੀ, ਉਸ ਨੂੰ ਜਿੰਦਾ ਤੱਕ ਨਹੀਂ ਦੇਖਣਾ ਚਾਹੁੰਦਾ ਸੀ।
ਪਾਰਲਰ ਦੇ ਵਿੱਚ ਕੰਮ ਕਰਦੀ ਨੰਦਨੀ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਅਰਵਿੰਦ ਮਿਲਿਆ ਸੀ। ਇੱਕ ਦੂਸਰੇ ਦੇ ਵੱਲ ਉਹ ਅਟਰੈਕਟ ਹੋ ਗਏ, ਸੋਸ਼ਲ ਮੀਡੀਆ ਤੇ ਫੋਲੋ ਕਰਨ ਲੱਗ ਪਏ, ਕਮੈਂਟਸ ਕਰਨ ਲੱਗ ਪਏ, ਇੱਕ ਦੂਸਰੇ ਦੀਆਂ ਪੋਸਟਾਂ ਨੂੰ ਪਸੰਦ ਕਰਨ ਲੱਗ ਪਏ ਅਤੇ ਦੋ ਹਜ਼ਾਰ ਤੇਈ ਦੇ ਵਿੱਚ ਜਾ ਕੇ ਦੋਹਾਂ ਨੇ ਲਵ ਮੈਰਿਜ ਕਰਵਾ ਲਈ ਸੀ। ਨੰਦਨੀ ਨੇ ਤਾਂ ਆਪਣੇ ਪਤੀ ਨੂੰ ਤਲਾਕ ਦਿੱਤਾ ਸੀ, ਉਸ ਦਾ ਪਹਿਲਾ ਪਤੀ ਸੀ, ਪਰ ਜਿਹੜਾ ਅਰਵਿੰਦ ਸੀ ਉਹ ਆਪਣੇ ਵਿਆਹ ਤੋਂ ਖੁਸ਼ ਨਹੀਂ ਸੀ। ਆਪਣੀ ਪਤਨੀ ਤੋਂ ਖੁਸ਼ ਨਾ ਹੋਣ ਕਰਕੇ ਹੀ ਉਹ ਨੰਦਨੀ ਦੇ ਨਾਲ ਰਹਿਣਾ ਸ਼ੁਰੂ ਕਰ ਦਿੰਦਾ। ਇਹ ਪਿਆਰ ਜਿਹੜਾ ਕਿ ਸੋਸ਼ਲ ਮੀਡੀਆ ਤੋਂ ਸ਼ੁਰੂ ਹੋਇਆ, ਸੋਸ਼ਲ ਮੀਡੀਆ ਤੇ ਹੀ ਇੱਕ ਦੂਸਰੇ ਖਿਲਾਫ ਜ਼ਹਿਰ ਵੀ ਉਗਲਣ ਲੱਗ ਪਏ ਸੀ। ਕੁਝ ਸਮੇਂ ਬਾਅਦ ਹੀ ਇੱਕ ਦੂਸਰੇ ਦੀਆਂ ਪੋਸਟਾਂ ਨੂੰ ਇਹਨਾਂ ਨੇ ਸੋਸ਼ਲ ਮੀਡੀਆ ਤੇ ਸ਼ੇਅਰ ਕਰਨਾ ਸ਼ੁਰੂ ਕੀਤਾ, ਇੱਕ ਦੂਜੇ ਨੂੰ ਗਲਤ ਬੋਲਣਾ ਸ਼ੁਰੂ ਕੀਤਾ, ਜਿਸ ਦੇ ਵਿੱਚ ਅਰਵਿੰਦ ਨੇ ਨੰਦਨੀ ਦੀਆਂ ਤਿੰਨ ਮੁੰਡਿਆਂ ਦੇ ਨਾਲ ਫੋਟੋਆਂ ਅਪਲੋਡ ਕੀਤੀਆਂ ਤੇ ਕਮੈਂਟ ਕੀਤਾ ਕਿ ਇਹ ਰਿਸ਼ਤੇ ਕੀ ਕਹਾਉਂਦੇ ਨੇ, ਇਸ ਦੇ ਨਾਲ ਲੜਕਿਆਂ ਦੇ ਕੀ ਸਬੰਧ ਨੇ, ਜੋ ਲੋਕ ਮੈਨੂੰ ਗਲਤ ਸਮਝਦੇ ਨੇ ਪਹਿਲਾਂ ਉਹ ਇਹ ਦੱਸਣ ਕਿ ਇਸ ਕੁੜੀ ਦੇ ਇਹਨਾਂ ਤਿੰਨ ਤਿੰਨ ਮੁੰਡਿਆਂ ਦੇ ਨਾਲ ਕੀ ਸਬੰਧ ਨੇ। ਇਸ ਦੇ ਜਵਾਬ ਦੇ ਵਿੱਚ ਨੰਦਨੀ ਨੇ ਕਿਹਾ ਕਿ ਇੱਕ ਫੋਟੋ ਵਾਇਰਲ ਕਰਦੇ ਹੋਏ, ਜਿਸ ਦੇ ਵਿੱਚ ਇੱਕ ਲਾੜੀ ਦੀ ਫੋਟੋ ਸੀ, ਲਿਖਿਆ ਕਿ ਸ਼ਾਦੀਸ਼ੁਦਾ ਹੋਵੇ ਜਾਂ ਫਿਰ ਤਲਾਕ ਹੋਵੇ, ਦੋਨਾਂ ਹੀ ਸੂਰਤਾਂ ਦੇ ਵਿੱਚ ਬੇਘਰ ਸਿਰਫ ਔਰਤਾਂ ਹੀ ਹੁੰਦੀਆਂ ਨੇ, ਮਰਦਾਂ ਦਾ ਘਰ ਕੋਈ ਨਹੀਂ ਖੋਹੰਦਾ। ਦੱਸ ਦਈਏ ਕਿ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਨੰਦਨੀ ਨੇ ਥਾਣਾ ਸਿਰੋਲ ਦੇ ਵਿੱਚ ਰਿਪੋਰਟ ਦਰਜ ਕਰਵਾਈ ਸੀ। ਉਹਨੇ ਦੋਸ਼ ਲਗਾਇਆ ਸੀ ਕਿ ਪਤੀ ਅਰਵਿੰਦ ਨੇ ਗੱਡੀ ਦੇ ਨਾਲ ਕੁਚਲ ਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਦੇ ਲਈ ਹੀ ਪੁਲਿਸ ਦੇ ਵੱਲੋਂ ਇਸ ਪਤੀ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ ਅਤੇ ਤਿੰਨ ਮਹੀਨੇ ਤੱਕ ਉਹ ਜੇਲ੍ਹ ਦੇ ਵਿੱਚ ਵੀ ਰਿਹਾ। ਬਾਅਦ ਦੇ ਵਿੱਚ ਕੋਰਟ ਦੇ ਵਿੱਚ ਸ਼ਪਥ ਪੱਤਰ ਦੇ ਕੇ ਘਟਨਾ ਤੋਂ ਇਨਕਾਰ ਕਰ ਦਿੱਤਾ ਗਿਆ ਤੇ ਇਸ ਦੇ ਆਧਾਰ ਤੇ ਅਰਵਿੰਦ ਨੂੰ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਜ਼ਮਾਨਤ ਮਿਲ ਗਈ ਸੀ। ਇਹੀ ਨਹੀਂ, ਹੋਰ ਵੀ ਕਈ ਮਾਮਲਿਆਂ ਦੇ ਵਿੱਚ ਨੰਦਨੀ ਨੇ ਖੁਦ ਦੇ ਨਾਲ ਘਟਨਾਵਾਂ ਨਾ ਹੋਣ ਦਾ ਕਥਨ ਦਰਜ ਕਰਵਾਇਆ ਸੀ, ਯਾਨੀ ਕਿ ਰਾਜ਼ੀਨਾਮਾ ਹੋ ਗਿਆ ਸੀ, ਜਿਸ ਦੇ ਚਲਦੇ ਹੋਏ ਅਰਵਿੰਦ ਨੂੰ ਦੋਸ਼ ਮੁਕਤ ਕਰ ਦਿੱਤਾ ਗਿਆ ਸੀ। ਪਰ ਅੱਜ ਇਸ ਬੰਦੇ ਨੇ ਉਹੀ ਕੰਮ ਕੀਤਾ ਜਿਸ ਤੋਂ ਨੰਦਨੀ ਡਰਦੀ ਹੁੰਦੀ ਸੀ, ਪਰ ਉਹਨੇ ਕਦੇ ਯਕੀਨ ਨਹੀਂ ਮੰਨਿਆ ਕਿ ਇਹ ਪਤੀ ਇਹ ਉਹੀ ਮੁੰਡਾ ਜਿਹੜਾ ਕਦੇ ਮੈਨੂੰ ਪਿਆਰ ਕਰਦਾ ਸੀ, ਮੇਰੇ ਨਾਲ ਵਿਆਹ ਕਰਵਾਉਣ ਦੇ ਲਈ ਇਹਨੇ ਆਪਣੀ ਪਤਨੀ ਅਤੇ ਬੱਚੇ ਨੂੰ ਛੱਡ ਦਿੱਤਾ ਸੀ ਤੇ ਅੱਜ ਇਸ ਨੇ ਮੈਨੂੰ ਵੀ ਬੁਰੀ ਤਰ੍ਹਾਂ ਦੇ ਨਾਲ ਮਾਰ ਦੇਣਾ।
ब्लैकमेलिंग की शिकायत लेके आई हूँ। हमारे हस्बैंड हैं जो वो एआई से मेरे फोटो मतलब ऐसे गंदे करके कर रहे हैं और उनकी जो जीएफ है पूजा परिहार, जो कि अजयगढ़ की है, फिलहाल निवास वो ग्वालियर में करती है, जो उनकी जीएफ है और उसको एक बेटा है इसका, और इसकी पहली वाइफ भी है जिसकी शिकायत मैंने दो हज़ार चौबीस में करी थी। उसके बाद जैसे हम थाने से बाहर निकले तो गाड़ी चढ़ा दी थी अरविंद ने मेरे ऊपर। फिर उसके बाद अभी वो जेल से निकले आया तो अभी पोस्ट पे पोस्ट करते जा रहा है और मतलब हमारे गांव वालों को मतलब आपत्ति ऐसे मतलब बहुत गंदा गंदा लिख रहा है कि ना तुम राजीनामा कर लो, मेरे साथ रह लो, राजीनामा कर लो, और वो मैं नहीं करना चाहती और ना मैं रहना चाहती।
क्यों कर रहा है ऐसा, क्या कारण है?
जो गाड़ी चढ़ाई थी उन्होंने मेरे ऊपर उसका।
केस पे राजीनामे का दबाव डाल रहा है?
हाँ।
क्या नाम है पूरा?
अरविंद परिहार। दो हज़ार तेईस में।
उनके द्वारा एक वीडियो वायरल किया गया था, उसमें आप।
आपके द्वारा गंदगी फैलाने की बात की गई,
हाँ, वो वीडियो मैं बता रही हूँ, मैं एमपी में भी नहीं थी, मैं छत्तीसगढ़ में थी। उस समय मेरा झगड़ा हुआ था, तो इन्होंने बोला था कि मैं अब पूजा परिहार से कभी नहीं मिलूंगा। तो मैंने कहा तुम मतलब मेरे मुंह से ऐसा निकल गया तो कि तुम गू खाने लगे हो, मैं नहीं रहूंगी तुम्हारे साथ। तो इनने थोड़ी देर बाद वो वीडियो मुझे खुद से सेंड किया था और ये बोला था कि बाबू मैं सुधर गया हूँ, जिसका मैसेज मेरे पास अभी भी है और मेरे पास वो फोटोज वीडियो सारे हैं।
मानसिक प्रताड़ना कर रहा था,
हाँ, मानसिक तौर। और मेरी जो मतलब भाभी हैं मतलब हमारे टच में, तो वो हमारा सपोर्ट करती है। उनके दो बच्चे हैं बड़े बड़े, वो कंपनी में जॉब करते हैं, तो उनकी लड़की के लिए ऐसे लिखते हैं ये धंधा करती है, और मेरे लिए भी, उनकी मम्मी के लिए भी, मतलब जो जो मतलब मेरे सपोर्ट में खड़ा हो रहा है उन सबको ऐसे ही बोलना है।
कौन सी शादी, कौन सी नंबर से शादी की आपने?
मैंने आर्य समाज से शादी की थी।
मतलब पत्नी पहले से भी उसकी
हाँ, लेकिन उन्होंने बताया नहीं था और इसकी शिकायत मैंने सिरोल थाने में दो हज़ार चौबीस को जैसे ही पता चला था तो करी थी।
नहीं, अभी अभी आपने अभी आपने शिकायत करी अभी?
क्या बोला?
हाँ करी है। वो ये बोल रहे हैं कि सिरोल थाने आप चले जाओ और कंप्लेन कर कर देना, वो कर लेंगे। जबकि हम पहले भी गए थे, आवेदन दे के निकले थे, तो हमारी जनहानि हुई थी, हमें बहुत ज़्यादा नुकसान हुआ था।
ये ऑफिस साइबर क्राइम में आवेदन दे के आ रहे थे क्योंकि अरविंद परिहार है जो झूठी पोस्ट कर रहा था। तो जैसे ही हम लौट रहे थे तो उसने हमें देख लिया, तो ऑटो में हम लोग बैठ रखे थे तो ऑटो के पीछे आया। तो ऑटो के पीछे आते आते क्या हुआ, उस हमने भैया को बोला आप ऑटो मत रोको, आप चलो। तो उनने दूसरी जगह ऑटो मोड़ दी, ये अपना रूप सिंह स्टेडियम के साइड। तो वो एक ऑटो से और पीछे आया, तो ऑटो जब एक साथ में जब आई तो वो हमारी ऑटो में उनको हाथ पकड़ के गिरा लिया। और तो उसके डर की वजह से ऑटो वाले ने, मैं ऑटो में ही बैठा था तो ऑटो वाला तेजी में निकल गया और सारे लड़के भाग गए थे। तो मैं मैं बच गया। उसने मुझ पर ही फायरिंग करने की कोशिश की थी।
आप लोग दोनों अकेले थे और साथ में और भी साथ में?
मेरा फ्रेंड था साथ में और दो लड़के भी थे जो स्टेशन जा रहे थे, अलग बैठे हुए थे।
अच्छा, अलग बैठे हुए। कौन और साथ में था आपका दोस्त?
मेरा फ्रेंड था वो, वो उसका नंदलाल पांचा।
क्या नाम है? और आप कहाँ के रहने वाले हैं?
मैं ये हरियाणा रहता हूँ, जॉब करता हूँ हरियाणा में।
क्या आप मानते थे?
जी।
क्या मानते थे?
हम भाभी मानते थे।
साथ में रहते थे?
हाँ, फैमिली रहती थी हमारी, फैमिली के साथ रहते थे।
तो ये कैसे इकट्ठा कहाँ लेकर आया था?
वो बैग में लेके आया था, बैग में लेके आया था, बैग में लेके आया था।
फिर फिर
जब वो उसने ऑटो जब एक साथ में लगी तो उसने निकाल लिया था। तो सब, हाँ।
अलग अलग सामने गोली
हाँ, मेरे सामने मारी उसने, कम से कम पाँच से छः राउंड फायर किए। मैं तो मैं ऑटो में बैठा रह गया तो वो नीचे गिरा लिया था। तो उसने फायरिंग की, उसके बाद वो ऑटो वाले भैया कहीं नहीं रुके, ना मेरे को उतरने दिया ना कुछ किया।
इससे पहले कुछ नंदी से बोला था वो कुछ
नहीं नहीं नहीं, वो तो ये कह रहा था तू तो रुक, तू रुक, मैं बता रहा हूँ तुझे।
फोन पे बात इससे पहले घटना का फोन लगाया उसने, धमकाया?
नहीं नहीं नहीं, वो हाँ पहले धमकाता था उनको।
नहीं, कल के कल कैसे हुआ ये कहानी? इससे पहले फोन आया था उसका?
उससे पहले उसके उनके बाद डेली कॉल करता था वो, बट वो उठाते नहीं थे कि मैं तुझे मार दूंगा, ये कर दूंगा, वो कर दूंगा, लेकिन वो कॉल नहीं उठाते।
क्या बोलता था? शादी।